ਗੁਰਾਇਆ ਦੇ ਰੁੜਕਾ ਰੋਡ ਤੋਂ ਦਿਨ ਦਿਹਾੜੇ ਭੀੜ-ਭਾੜ ਭਰੇ ਇਲਾਕੇ 'ਚੋਂ ਕਾਲੇ ਰੰਗ ਦੀ ਸਕੂਟਰੀ ਤੇ ਸਵਾਰ ਦੋ ਨੌਜਵਾਨ ਇੱਕ ਮਹਿਲਾ ਦਾ ਪਰਸ ਖੋਹ ਕੇ ਫਰਾਰ ਹੋ ਗਏ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਲੁੱਟ ਦਾ ਸ਼ਿਕਾਰ ਹੋਈ ਮਹਿਲਾ ਸਰਬਜੀਤ ਨੇ ਦੱਸਿਆ ਕਿ ਉਹ ਰੁੜਕਾ ਰੋਡ ਤੇ ਇੱਕ ਦੁਕਾਨ ਤੋਂ ਕੱਪੜੇ ਲੈਣ ਆਏ ਸੀ। ਜਦੋਂ ਕੱਪੜੇ ਖਰੀਦਣ ਤੋਂ ਬਾਅਦ ਦੁਕਾਨ ਦੇ ਬਾਹਰ ਖੜ੍ਹੀ ਸੀ ਤੇ ਕਾਲੇ ਰੰਗ ਦੀ ਸਕੂਟਰੀ ਤੇ ਦੋ ਨੌਜਵਾਨ ਆਏ, ਜੋ ਉਸ ਦੇ ਹੱਥ 'ਚੋਂ ਉਸ ਦਾ ਪਰਸ ਖੋਹ ਕੇ ਫਰਾਰ ਹੋ ਗਏ। ਪਰਸ ਵਿੱਚ ਨਕਦੀ, ਮੋਬਾਈਲ ਅਤੇ ਉਸ ਦਾ ਆਧਾਰ ਕਾਰਡ ਸੀ, ਜਿਸ ਦੀ ਸੀਸੀਟੀਵੀ ਵੀ ਸਾਹਮਣੇ ਆਈ ਹੈ। ਪੀੜਤ ਦੇ ਪਤੀ ਰੌਸ਼ਨ ਲਾਲ ਨੇ ਕਿਹਾ ਕਿ ਵਾਰਦਾਤ ਦੀ ਸੂਚਨਾ ਮਿਲਣ ਤੋਂ ਬਾਅਦ ਉਹ ਫੌਰੀ ਤੌਰ ਤੇ ਮੌਕੇ ਤੇ ਪਹੁੰਚ ਗਏ, ਪਰ ਉਦੋਂ ਤੱਕ ਦੋਵੇਂ ਨੌਜਵਾਨ ਫਰਾਰ ਹੋ ਗਏ ਸੀ। ਇਸ ਸੰਬੰਧੀ ਉਨ੍ਹਾਂ ਗੁਰਾਇਆ ਪੁਲਿਸ ਨੂੰ ਵੀ ਸ਼ਿਕਾਇਤ ਦੇ ਦਿੱਤੀ ਹੈ।
ਸਰਬਜੀਤ ਕੌਰ।
ਕਿੱਥੇ ਰਹਿੰਦੇ ਆ?
ਗੁਰਾਇਆ।
ਮਹੱਲਾ ਕਿਹੜਾ?
ਰਵਿਦਾਸ ਨਗਰ, ਰੁੜਕਾ ਰੋਡ, ਗੁਰਾਇਆ।
ਸਨੈਚਿੰਗ ਹੋਈ ਹੈ, ਕੀ ਸਨੈਚਿੰਗ ਹੋਇਆ?
ਅਸੀਂ ਕੱਪੜੇ ਲੈਣ ਆਏ ਸੀਗੇ ਬਾਬੇ ਡੀਪੂ ਵਾਲੇ ਦੇ, ਅਤੇ ਬਾਹਰ ਖੜ੍ਹੇ ਸੀ, ਦੋ ਜਾਣੇ ਮੁੰਡੇ ਐਕਟਿਵਾ 'ਤੇ ਆਏ ਆ ਅਤੇ ਪਰਸ ਖੋਹ ਕੇ ਲੈ ਗਏ।
ਪਰਸ 'ਚ ਕੀ ਸੀ?
ਉਹਦੇ ਉਹਦੇ ਵਿੱਚ ਫੋਨ ਸੀਗਾ, ਪੈਸੇ ਸੀ ਥੋੜ੍ਹੇ ਜਿਹੇ ਅਤੇ ਆਧਾਰ ਕਾਰਡ ਸੀਗਾ।
ਪੁਲਿਸ ਨੂੰ ਦੱਸਤਾ?
ਹਾਂਜੀ।
ਕੀ ਕਹਿੰਦੇ ਪੁਲਿਸ?
ਉਹ ਕਹਿੰਦੇ ਕੋਈ ਨਹੀਂ, ਕਾਰਵਾਈ ਕਰਾਂਗੇ। ਹਾਂਜੀ।
ਕਿੰਨੇ ਕੁ ਟਾਈਮ ਦੀ ਗੱਲ ਹੈ?
ਸਾਢੇ ਕੁ ਤਿੰਨ ਵਜੇ ਦੀ।
ਠੀਕ।
ਰੌਸ਼ਨ ਲਾਲ ਭਾਜੀ।
ਸਨੈਚਿੰਗ ਹੋਈ ਭਾਜੀ, ਦੱਸਿਓ।
ਹਾਂਜੀ ਭਾਜੀ, ਮੈਨੂੰ ਵਾਈਫ ਦਾ ਫੋਨ ਆਇਆ ਸੀਗਾ। ਮੈਂ ਕੰਮ ਵੱਲ ਸੀਗਾ ਤਾਂ ਮੈਨੂੰ ਫਿਰ ਫੋਨ ਆਇਆ, ਮੈਂ ਉਸੇ ਟਾਈਮ ਦਾ ਆ ਗਿਆ ਪੰਜ ਕੁ ਮਿੰਟ ਦੇ ਵਿੱਚ। ਤਾਂ ਅਸੀਂ ਨਹੀਂ ਫਿਰ ਮੈਨੂੰ ਆ ਕੇ ਦੱਸਿਆ ਵੀ ਇੱਦਾਂ ਇੱਦਾਂ ਸਾਡੇ ਨਾਲ ਹੋਈ ਆ, ਅਤੇ ਬਾਹਰ ਇਹ ਖੜ੍ਹੇ ਸੀਗੇ ਜਿੱਦਾਂ, ਅਤੇ ਉਹ ਤੋਂ ਬਾਅਦ ਜਦੋਂ ਮੁੰਡੇ ਆਏ ਆ, ਸਕੂਟਰੀ 'ਤੇ ਆਏ ਆ, ਉਹਨੀ ਬਸ ਇਹਨਾਂ ਪਰਸ ਖੋਹ ਕੇ ਇੱਕ ਮਿੰਟ ਇੱਕ ਮਿੰਟ ਸਕਿੰਟਾਂ ਵਿੱਚ ਯਾਨੀ ਕਿ ਚਲੇ ਗਏ ਜੀ। ਬਸ ਇੰਨਾ ਹੀ ਹੋਇਆ ਜੀ।